ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਪ੍ਰੋਗਰਾਮ ਗਲੈਮਰ ਗੌਸਿਪ ਦੇ ਵਿੱਚ। ਇਸ ਐਪੀਸੋਡ ਦੇ ਵਿੱਚ ਮੈਂ ਹਾਜ਼ਰ ਹਾਂ ਬਾਲੀਵੁੱਡ, ਕ੍ਰਿਕਟ ਅਤੇ ਗਲੈਮਰ ਦੇ ਮਜ਼ੇਦਾਰ ਅਪਡੇਟਸ ਦੇ ਨਾਲ। ਤਾਂ ਤਿਆਰ ਹੋ ਜਾਓ, ਕਿਉਂਕਿ ਅੱਜ ਦੇ ਸ਼ੋਅ ਦੇ ਵਿੱਚ ਡਰਾਮਾ, ਇਮੋਸ਼ਨਸ, ਐਕਸ਼ਨ ਅਤੇ ਬਹੁਤ ਸਾਰਾ ਐਂਟਰਟੇਨਮੈਂਟ ਹੋਣ ਵਾਲਾ ਹੈ। ਤਾਂ ਬਿਨਾਂ ਕਿਸੇ ਦੇਰੀ ਦੇ ਆਓ ਸ਼ੁਰੂ ਕਰਦੇ ਹਾਂ ਅੱਜ ਦਾ ਐਪੀਸੋਡ। ਕਿਸੇ ਗੋਡਫਾਦਰ ਤੋਂ ਬਿਨਾਂ ਬਾਲੀਵੁੱਡ ਦੇ ਵਿੱਚ ਆਪਣੀ ਪਛਾਣ ਬਣਾਉਣਾ ਆਸਾਨ ਨਹੀਂ ਹੁੰਦਾ, ਪਰ ਕਾਰਤਿਕ ਆਰੀਅਨ ਨੇ ਇਹ ਵੀ ਪੋਸੀਬਲ ਕਰ ਦਿੱਤਾ ਹੈ ਤੇ ਹੁਣ ਜਿਵੇਂ ਹੀ ਉਹਨਾਂ ਦੀਆਂ ਫਿਲਮਾਂ ਬਾਕਸ ਆਫਿਸ ਤੇ ਧੂਮਾਂ ਮਚਾ ਰਹੀਆਂ ਨੇ, ਤਾਂ ਉਹਨਾਂ ਨੇ ਇੱਕ ਹੋਰ ਬਲਾਸਟ ਕਰ ਦਿੱਤਾ ਹੈ। ਜੀ ਹਾਂ, ਇੰਜੀਨੀਅਰਿੰਗ ਦੀ ਡਿਗਰੀ ਲੈ ਕੇ ਕਾਰਤਿਕ ਆਰੀਅਨ ਨੇ ਬਲਾਸਟ ਕਰ ਦਿੱਤਾ ਹੈ। ਕਾਰਤਿਕ ਨੇ ਆਖਿਰਕਾਰ ਦਸ ਸਾਲਾਂ ਬਾਅਦ ਆਪਣਾ ਇੰਜੀਨੀਅਰਿੰਗ ਦਾ ਸੁਪਨਾ ਪੂਰਾ ਕਰ ਲਿਆ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਇੰਨਾ ਸਮਾਂ ਕਿਉਂ ਲੱਗਾ, ਤਾਂ ਕਹਾਣੀ ਇੰਜ ਹੈ ਕਿ ਜਦੋਂ ਕਾਰਤਿਕ ਆਰੀਅਨ ਨੇ ਇੰਜੀਨੀਅਰਿੰਗ ਦੀ ਪੜ੍ਹਾਈ ਸ਼ੁਰੂ ਕੀਤੀ ਸੀ ਤਾਂ ਕਿਸਮਤ ਨੇ ਉਹਨਾਂ ਦੇ ਲਈ ਕੁਝ ਹੋਰ ਹੀ ਸੋਚਿਆ ਹੋਇਆ ਸੀ, ਪਰ ਲਾਜਵਾਬ ਸੋਚਿਆ ਹੋਇਆ ਸੀ। ਫਾਈਨਲ ਈਅਰ ਦੇ ਵਿੱਚ ਉਹਨਾਂ ਨੂੰ ਆਪਣੀ ਪਹਿਲੀ ਫਿਲਮ ਦਾ ਆਫਰ ਮਿਲਿਆ ਸੀ ਅਤੇ ਬਸ ਕਿਤਾਬਾਂ ਦੀ ਬਜਾਏ ਕੈਮਰੇ ਨੂੰ ਆਪਣਾ ਸਾਥੀ ਬਣਾ ਲਿਆ ਸੀ, ਪਰ ਜੋ ਅਧੂਰਾ ਸੁਪਨਾ ਛੱਡ ਕੇ ਗਏ ਸੀ ਉਹ ਆਖਰਕਾਰ ਹੁਣ ਪੂਰਾ ਹੋ ਗਿਆ। ਕਾਰਤਿਕ ਨੇ ਮੁੰਬਈ ਦੇ ਵਿੱਚ ਡੀਵਾਈ ਪਾਟਿਲ ਯੂਨੀਵਰਸਿਟੀ ਦੇ ਕਨਵੋਕੇਸ਼ਨ ਸਮਾਰੋਹ ਦੇ ਵਿੱਚ ਆਪਣੀ ਇੰਜੀਨੀਅਰਿੰਗ ਦੀ ਡਿਗਰੀ ਪ੍ਰਾਪਤ ਕਰ ਲਈ ਹੈ। ਹੁਣ ਗੱਲ ਕਰਦੇ ਹਾਂ ਉਹ ਸ਼ਾਨਦਾਰ ਵੀਡੀਓ ਦੀ ਜੋ ਕਾਰਤਿਕ ਆਰੀਅਨ ਨੇ ਆਪਣੇ ਇੰਸਟਾਗ੍ਰਾਮ ਤੇ ਸ਼ੇਅਰ ਕੀਤੀ ਹੈ। ਦਰਅਸਲ ਕਾਰਤਿਕ ਆਰੀਅਨ ਨੇ ਵੀਡੀਓ ਦੇ ਕੈਪਸ਼ਨ ਦੇ ਵਿੱਚ ਲਿਖਿਆ ਹੈ ਕਿ ਇੱਕ ਸਮੇਂ ਵਿੱਚ ਮੈਂ ਬੈਕ ਬੈਂਚਰ ਬੈਕ ਬੈਂਚਰ ਸੀ ਅਤੇ ਹੁਣ ਮੈਂ ਕਨਵੋਕੇਸ਼ਨ ਦੇ ਵਿੱਚ ਸਟੇਜ ਤੇ ਖੜਾ। ਇਹ ਮੇਰੇ ਲਈ ਇੱਕ ਸ਼ਾਨਦਾਰ ਸਫ਼ਰ ਹੈ। ਦੋਸਤੋ, ਸੋਚੋ ਕਿ ਉਹ ਲੜਕਾ ਜੋ ਹਮੇਸ਼ਾ ਕਲਾਸ ਦੇ ਵਿੱਚ ਪਿੱਛੇ ਬੈਠਦਾ ਸੀ, ਅੱਜ ਹਰ ਕਿਸੇ ਦਾ ਫੇਵਰੇਟ ਬਣਿਆ ਹੋਇਆ। ਹੁਣ ਗੱਲ ਕਰਦੇ ਹਾਂ ਕਾਰਤਿਕ ਆਰੀਅਨ ਦੇ ਵਰਕ ਫਰੰਟ ਦੀ। ਭੂਲ ਭੁਲਈਆ ਤਿੰਨ ਨੇ ਬਾਕਸ ਆਫਿਸ ਤੇ ਹਲਚਲ ਮਚਾ ਦਿੱਤੀ ਹੈ। ਇਸ ਫਿਲਮ ਨੇ ਸਾਬਤ ਕਰ ਦਿੱਤਾ ਕਿ ਕਾਰਤਿਕ ਹੁਣ ਸਿਰਫ ਚਾਕਲੇਟੀ ਹੀਰੋ ਨਹੀਂ, ਸਗੋਂ ਬਾਕਸ ਆਫਿਸ ਦਾ ਵੀ ਸਟਾਰ ਹੈ ਅਤੇ ਇਸ ਤੋਂ ਇਲਾਵਾ ਉਹ ਜਲਦ ਹੀ ਫਿਲਮ ਤੂੰ ਮੇਰੀ ਮੈਂ ਤੇਰਾ ਦੇ ਵਿੱਚ ਨਜ਼ਰ ਆਉਣ ਵਾਲੇ ਨੇ। ਦੋ ਹਜ਼ਾਰ ਸੱਤ ਦੇ ਵਿੱਚ ਜਦੋਂ ਯੁਵਰਾਜ ਸਿੰਘ ਨੇ ਟੀ ਟਵੰਟੀ ਵਰਲਡ ਕੱਪ 'ਚ ਛੇ ਸਿਕਸਸ ਲਗਾ ਕੇ ਕ੍ਰਿਕਟ ਜਗਤ ਨੂੰ ਹੈਰਾਨ ਕਰ ਦਿੱਤਾ ਸੀ, ਤਾਂ ਕੌਣ ਜਾਣਦਾ ਸੀ ਕਿ ਇਹ ਤਾਂ ਬਸ ਸ਼ੁਰੂਆਤ ਹੈ। ਫਿਰ ਦੋ ਹਜ਼ਾਰ ਗਿਆਰਾਂ ਵਰਲਡ ਕੱਪ ਆਇਆ ਤੇ ਯੁਵਰਾਜ ਨੇ ਆਪਣੀ ਸ਼ਾਨਦਾਰ ਬੱਲੇਬਾਜ਼ੀ ਅਤੇ ਗੇਂਦਬਾਜ਼ੀ ਦੇ ਨਾਲ ਭਾਰਤ ਨੂੰ ਟਰੋਫੀ ਜਿੱਤਣ ਦੇ ਵਿੱਚ ਅਹਿਮ ਭੂਮਿਕਾ ਵੀ ਨਿਭਾਈ ਸੀ। ਭਾਰਤ ਕ੍ਰਿਕਟ ਭਾਰਤੀ ਕ੍ਰਿਕਟ ਦੇ ਸੁਪਰਸਟਾਰ ਯੁਵਰਾਜ ਸਿੰਘ ਦੇ ਨਾਂ ਨੂੰ ਕਿਸੇ ਪਛਾਣ ਦੀ ਲੋੜ ਨਹੀਂ ਹੈ। ਦੋ ਹਜ਼ਾਰ ਸੱਤ ਟੀ ਟਵੰਟੀ ਵਿਸ਼ਵ ਕੱਪ ਅਤੇ ਦੋ ਹਜ਼ਾਰ ਗਿਆਰਾਂ ਵਨਡੇ ਵਿਸ਼ਵ ਕੱਪ ਦੇ ਵਿੱਚ ਉਹਨਾਂ ਦੇ ਸ਼ਾਨਦਾਰ ਪ੍ਰਦਰਸ਼ਨ ਨੇ ਉਹਨਾਂ ਨੂੰ ਕ੍ਰਿਕਟ ਪ੍ਰੇਮੀਆਂ ਦੇ ਦਿਲਾਂ ਦੇ ਵਿੱਚ ਇੱਕ ਖਾਸ ਜਗ੍ਹਾ ਦਿੱਤੀ। ਦੋ ਹਜ਼ਾਰ ਸੱਤ ਦੇ ਵਿੱਚ ਜਦੋਂ ਯੁਵਰਾਜ ਨੇ ਸਿਰਫ ਬਾਰਾਂ ਗੇਂਦਾਂ ਦੇ ਵਿੱਚ ਛੇ ਛੱਕੇ ਜੜੇ, ਤਾਂ ਉਹਨਾਂ ਦੀ ਇਹ ਪਾਰੀ ਕ੍ਰਿਕਟ ਦੇ ਇਤਿਹਾਸ ਦੇ ਵਿੱਚ ਅਮਰ ਹੋ ਗਈ। ਫਿਰ ਦੋ ਹਜ਼ਾਰ ਗਿਆਰਾਂ ਦੇ ਵਿਸ਼ਵ ਕੱਪ 'ਚ ਉਹਨਾਂ ਨੇ ਗੇਂਦ ਅਤੇ ਬੱਲੇ ਦੋਵਾਂ ਦੇ ਨਾਲ ਇੰਨਾ ਵਧੀਆ ਪ੍ਰਦਰਸ਼ਨ ਕੀਤਾ ਕਿ ਨਾ ਸਿਰਫ ਭਾਰਤ ਨੂੰ ਟਰੋਫੀ ਜਿਤਾਈ, ਸਗੋਂ ਪਲੇਅਰ ਆਫ the tournament ਦਾ ਖਿਤਾਬ ਵੀ ਜਿੱਤਿਆ। ਪਰ ਇੱਥੇ ਇੱਕ ਹੋਰ ਕਹਾਣੀ ਹੈ ਜੋ ਹੋਰ ਵੀ ਦਿਲਚਸਪ ਹੈ। ਦਰਅਸਲ ਯੁਵਰਾਜ ਸਿੰਘ ਉਸ ਸਮੇਂ ਕੈਂਸਰ ਨਾਲ ਪੀੜਤ ਸਨ। ਜੀ ਹਾਂ, ਉਹ ਬਿਮਾਰੀ ਜਿਸ ਨੂੰ ਜ਼ਿਆਦਾਤਰ ਲੋਕਾਂ ਦੀ ਜ਼ਿੰਦਗੀ ਦੇ ਅੰਤ ਦੀ ਸ਼ੁਰੂਆਤ ਮੰਨਿਆ ਜਾਂਦਾ ਹੈ, ਪਰ ਯੁਵਰਾਜ ਨੇ ਇਸ ਨੂੰ ਆਪਣੇ ਸੁਪਨੇ ਅਤੇ ਦੇਸ਼ ਦੇ ਲਈ ਲੜਨ ਦਾ ਕਾਰਨ ਬਣਾਇਆ। ਦਰਅਸਲ ਯੁਵਰਾਜ ਸਿੰਘ ਕੈਂਸਰ ਵਰਗੀ ਘਾਤਕ ਬਿਮਾਰੀ ਦੇ ਨਾਲ ਜੂਝ ਰਹੇ ਸਨ ਅਤੇ ਇਹ ਉਹ ਸਮਾਂ ਸੀ ਜਦੋਂ ਉਹਨਾਂ ਦੀ ਸੱਚੀ ਮਿਹਨਤ ਸਾਹਮਣੇ ਆਈ। ਕੈਂਸਰ ਦੇ ਇਲਾਜ ਦੇ ਬਾਵਜੂਦ ਉਹਨਾਂ ਨੇ ਭਾਰਤ ਨੂੰ ਜਿੱਤ ਵੱਲ ਲੈ ਜਾਣ ਲਈ ਮੈਦਾਨ ਦੇ ਵਿੱਚ ਆਪਣਾ ਸਭ ਕੁਝ ਦੇ ਦਿੱਤਾ ਸੀ। ਹੁਣ ਇਸ ਪੂਰੀ ਕਹਾਣੀ ਦੇ ਵਿੱਚ ਇੱਕ ਦਿਲਚਸਪ ਮੋੜ ਆਇਆ ਜਦੋਂ ਯੁਵਰਾਜ ਸਿੰਘ ਦੇ ਪਿਤਾ ਯੋਗਰਾਜ ਸਿੰਘ ਨੇ ਇੱਕ ਅਜਿਹਾ ਬਿਆਨ ਦਿੱਤਾ ਜਿਸ ਨੇ ਸਭ ਨੂੰ ਹੈਰਾਨ ਕਰ ਦਿੱਤਾ ਹੈ। ਯੋਗਰਾਜ ਸਿੰਘ ਨੇ ਕਿਹਾ ਕਿ ਜੇਕਰ ਉਹਨਾਂ ਦਾ ਪੁੱਤਰ ਯੁਵਰਾਜ ਵਿਸ਼ਵ ਕੱਪ ਦੌਰਾਨ ਕੈਂਸਰ ਨਾਲ ਜੂਝਦੇ ਹੋਏ ਆਪਣੀ ਜਾਨ ਗਵਾ ਲੈਂਦਾ ਤਾਂ ਉਹਨਾਂ ਨੂੰ ਮਾਣ ਮਹਿਸੂਸ ਹੁੰਦਾ। ਇਸ ਬਿਆਨ ਦੀ ਕਾਫੀ ਜ਼ਿਆਦਾ ਚਰਚਾ ਹੋ ਰਹੀ ਹੈ ਤੇ ਲੋਕ ਇਸ ਦੇ ਬਾਰੇ ਸੋਸ਼ਲ ਮੀਡੀਆ ਤੇ ਵੱਖ-ਵੱਖ ਓਪੀਨੀਅਨਸ ਵੀ ਬਣਾ ਰਹੇ ਨੇ। ਯੋਗਰਾਜ ਸਿੰਘ ਨੇ ਇਹ ਵੀ ਕਿਹਾ ਕਿ ਉਹ ਹਮੇਸ਼ਾ ਆਪਣੇ ਪੁੱਤਰ ਨੂੰ ਸੰਘਰਸ਼ ਦੇ ਲਈ ਪ੍ਰੇਰਿਤ ਕਰਦੇ ਰਹੇ ਨੇ। ਯੁਵਰਾਜ ਨੇ ਆਪਣੀ ਬਿਮਾਰੀ ਦੇ ਬਾਵਜੂਦ ਕ੍ਰਿਕਟ ਜਾਰੀ ਰੱਖਿਆ ਤੇ ਇਹ ਦਿਖਾਇਆ ਕਿ ਇੱਕ ਸੱਚਾ ਅਤੇ ਅਸਲੀ ਖਿਡਾਰੀ ਉਹ ਹੈ ਜੋ ਮੁਸ਼ਕਲਾਂ ਦਾ ਸਾਹਮਣਾ ਕਰਦਾ ਹੈ ਅਤੇ ਆਪਣਾ ਗੋਲ ਹਾਸਲ ਕਰਦਾ ਹੈ। ਦੋ ਹਜ਼ਾਰ ਸੱਤ ਦੇ ਆਈ ਸੀ ਸੀ ਵਿਸ਼ਵ ਕੱਪ ਟੀ ਟਵੰਟੀ ਅਤੇ ਦੋ ਹਜ਼ਾਰ ਗਿਆਰਾਂ ਵਿਸ਼ਵ ਕੱਪ ਦੇ ਵਿੱਚ ਦੇਸ਼ ਲਈ ਜੋ ਉਹਨਾਂ ਨੇ ਕੀਤਾ, ਉਹ ਅੱਜ ਵੀ ਪੂਰਾ ਭਾਰਤ ਯੁਵਰਾਜ ਦੀਆਂ ਤਾਰੀਫਾਂ ਕਰਦਾ ਹੈ। ਅਜੀਤ ਕੁਮਾਰ ਨੇ ਦੁਬਈ ਚੌਵੀ ਐਚ ਕਾਰ ਰੇਸਿੰਗ ਇਵੈਂਟ ਦੇ ਵਿੱਚ ਐਕਸੀਡੈਂਟ ਤੋਂ ਬਾਅਦ ਸ਼ਾਨਦਾਰ ਵਾਪਸੀ ਕੀਤੀ ਹੈ। ਦਰਅਸਲ ਐਕਟਿੰਗ ਤੋਂ ਇਲਾਵਾ ਇਹ ਸੁਪਰਸਟਾਰ ਕਾਰ ਰੇਸਿੰਗ ਵੀ ਕਰਦੇ ਹਨ ਅਤੇ ਹਾਲ ਹੀ ਦੇ ਵਿੱਚ ਉਹਨਾਂ ਦੇ ਐਕਸੀਡੈਂਟ ਦੀ ਖਬਰ ਸਾਹਮਣੇ ਆਈ ਸੀ, ਜਿਸ ਤੋਂ ਬਾਅਦ ਉਹਨਾਂ ਦੇ ਫੈਨਸ ਦੇ ਵਿੱਚ ਹਲਚਲ ਮਚ ਗਈ ਸੀ। ਹਾਲਾਂਕਿ ਬਾਅਦ ਦੇ ਵਿੱਚ ਉਹਨਾਂ ਨੂੰ ਫਿਰ ਕਾਰ ਰੇਸਿੰਗ ਕਰਦਿਆਂ ਦੇਖਿਆ ਗਿਆ ਸੀ। ਹੁਣ ਇਸ ਕੰਪੀਟੀਸ਼ਨ ਦੇ ਵਿੱਚ ਅਜੀਤ ਕੁਮਾਰ ਰੇਸਿੰਗ ਦੇ ਵਿੱਚ ਤੀਜੇ ਸਥਾਨ ਤੇ ਰਹੇ ਅਤੇ ਰੇਸ ਤੋਂ ਬਾਅਦ ਭਾਰਤੀ ਤਿਰੰਗਾ ਲਹਿਰਾ ਕੇ ਉਹਨਾਂ ਨੇ ਆਪਣੀ ਜਿੱਤ ਦਾ ਜਸ਼ਨ ਵੀ ਮਨਾਇਆ। ਇਸ ਦੌਰਾਨ ਖਾਸ ਗੱਲ ਇਹ ਰਹੀ ਕਿ ਲੋਕਾਂ ਦਾ ਧਿਆਨ ਉਹਨਾਂ ਦੀ ਪਤਨੀ ਸ਼ਾਲਿਨੀ ਅਤੇ ਉਹਨਾਂ ਦੇ ਬੱਚੇ ਤੇ ਪਿਆ ਤਾਂ ਉਹ ਆਪਣੀ ਪਤਨੀ ਨੂੰ ਕਿਸ ਕਰਦੇ ਨਜ਼ਰ ਆਏ। ਇਸ ਮੂਮੈਂਟ ਨੇ ਸਾਰਿਆਂ ਦਾ ਧਿਆਨ ਆਪਣੇ ਵੱਲ ਆਕਰਸ਼ਿਤ ਕੀਤਾ। ਇਨ੍ਹੀਂ ਦਿਨੀਂ ਉਹਨਾਂ ਨੇ ਆਪਣੇ ਕਾਰ ਰੇਸਿੰਗ ਕਰੀਅਰ ਦੇ ਲਈ ਆਪਣੀਆਂ ਫਿਲਮਾਂ ਨੂੰ ਹੋਲਡ ਤੇ ਰੱਖਿਆ ਹੋਇਆ। ਦਰਅਸਲ ਹਾਲ ਹੀ ਦੇ ਵਿੱਚ ਅਦਾਕਾਰ ਦਾ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਇਆ ਸੀ। ਇਹ ਦਰਦਨਾਕ ਵੀਡੀਓ ਸੀ ਜਿਸ ਦੇ ਵਿੱਚ ਦੁਬਈ 'ਚ ਚੌਵੀ ਐਚ ਕਾਰ ਰੇਸਿੰਗ ਦੀ ਪ੍ਰੈਕਟਿਸ ਕਰਦੇ ਸਮੇਂ ਉਹਨਾਂ ਦੀ ਕਾਰ ਦਾ ਡਿਵਾਈਡਰ ਦੇ ਨਾਲ ਕਾਰ ਡਿਵਾਈਡਰ ਦੇ ਨਾਲ ਟਕਰਾ ਗਈ ਸੀ, ਛੇ ਵਾਰ ਘੁੰਮ ਗਈ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਦੇ ਵਿੱਚ ਐਂਬੂਲੈਂਸ ਰਾਹੀਂ ਭਰਤੀ ਕਰਵਾਇਆ ਗਿਆ ਸੀ। ਪਰ ਹੁਣ ਉਹਨਾਂ ਨੇ ਜੋ ਕੀਤਾ ਉਸ ਤੇ ਪੂਰਾ ਦੇਸ਼ ਮਾਣ ਕਰ ਰਿਹਾ ਹੈ। ਤੁਹਾਨੂੰ ਕਿਹੜੀ ਖਬਰ ਸਭ ਤੋਂ ਵਧੀਆ ਲੱਗੀ? ਤੁਹਾਨੂੰ ਕਿਹੜੀ ਖਬਰ ਸਭ ਤੋਂ ਵਧੀਆ ਲੱਗੀ ਅਤੇ ਅਗਲੀ ਵਾਰ ਕਿਸ ਟੌਪਿਕ ਤੇ ਚਰਚਾ ਕੀਤੀ ਜਾਣੀ ਚਾਹੀਦੀ ਹੈ? ਰੋਜ਼ਾਨਾ ਮਸਾਲੇਦਾਰ ਅਪਡੇਟਸ ਲਈ ਜੁੜੇ ਰਹੋ, ਕਿਉਂਕਿ ਇਸ ਮਨੋਰੰਜਨ ਦੇ ਪਿਟਾਰੇ ਦੇ ਵਿੱਚ ਹਰ ਰੋਜ਼ ਨਵੀਆਂ-ਨਵੀਆਂ ਖਬਰਾਂ ਆਉਂਦੀਆਂ ਨੇ। ਤਾਂ ਅੱਜ ਦੇ ਲਈ ਇੰਨਾ ਹੀ, ਫਿਰ ਮਿਲਦੇ ਹਾਂ ਅਗਲੇ ਐਪੀਸੋਡ ਦੇ ਵਿੱਚ।